ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ ਕਰਵਾਇਆ ਗਿਆ ਪਹਿਲੀ ਵਾਰ ਸਿਰਲੇਖ ਅਧੀਨ ਕਵੀ ਦਰਬਾਰ। ਪੰਜਾਬ ਸਰਕਾਰ ਦੀ ਰਹਿਨੁਮਾਈ 'ਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜ਼ਫਰ ਦੀ ਅਗਵਾਈ 'ਚ ਪਹਿਲੀ ਵਾਰ ਸਿਰਲੇਖ ਹੇਠ ਅਧੀਨ ਕਵੀ ਦਰਬਾਰ ਕਰਵਾਇਆ ਗਿਆ, ਜਿਸ ਦੀ ਪ੍ਰਧਾਨਗੀ ਉੱਘੇ ਕਵੀ ਤੇ ਚਿੰਤਕ ਪ੍ਰੋਫੈਸਰ ਰਵਿੰਦਰ ਭੱਠਲ ਨੇ ਕੀਤੀ। ਨਾਮਵਰ ਗਜ਼ਲਗੋ ਤੇ ਨਾਵਲਕਾਰ ਬੂਟਾ ਸਿੰਘ ਚੌਹਾਨ ਨੇ ਬਤੌਰ ਮੁੱਖ ਮਹਿਮਾਨ ਵਜੋਂ ਭੂਮਿਕਾ ਨਿਭਾਈ ਅਤੇ ਕਵੀ ਤੇ ਅਨੁਵਾਦਕ ਡਾਕਟਰ ਅਮਰਜੀਤ ਕੌਂਕੇ ਨੇ ਵਿਸ਼ੇਸ਼ ਮਹਿਮਾਨ ਵਜੋਂ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਕਵੀ ਦਰਬਾਰ ਦੌਰਾਨ ਦਰਜਨਾਂ ਤੋਂ ਵੱਧ ਕਵੀਆਂ ਨੇ ਵੱਖ-ਵੱਖ ਕਵਿਤਾ ਵੰਨਗੀਆਂ ਰਾਹੀਂ ਕਵੀ ਦਰਬਾਰ ਨੂੰ ਯਾਦਗਾਰ ਬਣਾਇਆ। ਆਪਣੇ ਸਵਾਗਤੀ ਭਾਸ਼ਣ ਦੇ ਦੌਰਾਨ ਡਾਇਰੈਕਟਰ ਜਸਵੰਤ ਸਿੰਘ ਕੰਵਰ ਨੇ ਪ੍ਰਧਾਨਗੀ ਮੰਡਲ ਤੇ ਕਵੀਆਂ ਬਾਰੇ ਸੰਖੇਪ ਜਾਣਕਾਰੀ ਦਿੱਤੀ ਤੇ ਉਹਨਾਂ ਦੀਆਂ ਸਾਹਿਤਕ ਸਰਗਰਮੀਆਂ ਦਾ ਆਲੇਖ ਕੀਤਾ। ਉਹਨਾਂ ਨੇ ਦੱਸਿਆ ਕਿ ਕਵੀ ਦਰਬਾਰ ਦੇ ਦੌਰਾਨ ਬਹੁਤ ਸਾਰੇ ਕਵੀਆਂ ਨੂੰ ਪਹਿਲੀ ਵਾਰ ਭਾਸ਼ਾ ਵਿਭਾਗ ਦੇ ਮੰਚ ਤੇ ਕਵਿਤਾ ਗਾਇਨ ਕਰਨ ਦਾ ਮੌਕਾ ਮਿਲਿਆ ਅਤੇ ਕੁਝ ਕਵੀ ਪਹਿਲੀ ਵਾਰ ਕਿਸੇ ਕਵੀ ਦਰਬਾਰ ਵਿੱਚ ਕਵਿਤਾ ਪੜ੍ਹ ਰਹੇ ਹਨ। ਉਹਨਾਂ ਨੇ ਕਿਹਾ ਕਿ ਵਿਭਾਗ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਨਵੇਂ ਲੇਖਕਾਂ ਨੂੰ ਉਤਸ਼ਾਹਤ ਕੀਤਾ ਜਾਵੇ। ਇਸ ਸੰਬੰਧ ਵਿੱਚ ਇੰਜੀਨੀਅਰ ਨਰਿੰਦਰ ਸ਼ਰਮਾ ਨੇ ਆਪਣੀ ਕਵਿਤਾ ਮਿਹਨਤ ਸਦਕਾ ਰਾਹ ਜ਼ਿੰਦਗੀ ਨੂੰ ਮਿਲ ਜਾਂਦੇ ਨੇ ਤਰੰਨੁਮ ਵਿੱਚ ਗਾ ਕੇ ਵਾਹ ਵਾਹ ਖੱਟੀ। ਸਾਵਣ ਮਹੀਨੇ ਨੂੰ ਸਮਰਪਿਤ ਇਸ ਕਵੀ ਦਰਬਾਰ ਨੂੰ ਖੁਸ਼ਨੁਮਾ ਸ਼ੁਰੂਆਤ ਮਿਲੀ ਹੈ ਔਰ ਫਿਰ ਅਮਰਜੀਤ ਕਸਕ ਨੇ ਆਪਣੀ ਕਵਿਤਾ ਦੋਹਾਂ ਦੇ ਦਰਵਾਜ਼ੇ ਰਾਹੀਂ ਜ਼ਿੰਦਗੀ ਦੇ ਫਲਸਫੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕਵਿਤਰੀ ਰਮਨ ਵਿਰਕ ਨੇ ਆਪਣੀ ਕਵਿਤਾ ਰਾਹੀਂ ਪਤੀ ਪਤਨੀ ਦੇ ਸੰਬੰਧਾਂ ਸੰਬੰਧੀ ਭਾਵਨਾਤਮਕ ਪਹਿਲੂਆਂ ਦੀ ਖੂਬਸੂਰਤ ਪੇਸ਼ਕਾਰੀ ਕੀਤੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਵੀਆਂ ਨੇ ਆਪਣੀ ਆਪਣੀ ਹਾਜ਼ਰੀ ਲਗਾਈ ਹੈ ਔਰ ਸੱਚਮੁੱਚ ਇਹ ਆਪਣੇ ਆਪ ਵਿੱਚ ਇੱਕ ਬਹੁਤ ਹੀ ਸਫਲ ਕਵੀ ਦਰਬਾਰ ਰਿਹਾ, ਕਿਉਂਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜ਼ਫਰ ਵੱਲੋਂ ਇਹ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਉਹ ਕਵੀ ਜਿਨ੍ਹਾਂ ਨੇ ਕਦੇ ਵੀ ਭਾਸ਼ਾ ਵਿਭਾਗ ਦੇ ਵਿਹੜੇ ਵਿੱਚ ਆ ਕੇ ਆਪਣੀ ਕਵਿਤਾ ਸਰੋਤਿਆਂ ਦੇ ਸਨਮੁਖ ਨਹੀਂ ਕੀਤੀ, ਉਹਨਾਂ ਲਈ ਇੱਕ ਬਹੁਤ ਵੱਡਾ ਮੰਚ ਹੈ। ਔਰ ਪ੍ਰੋਗਰਾਮ ਦੇ ਅੰਤ ਵਿੱਚ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜ਼ਫਰ ਵੱਲੋਂ ਆਏ ਹੋਏ ਕਵੀਆਂ ਦਾ, ਮਹਿਮਾਨਾਂ ਦਾ ਧੰਨਵਾਦ ਕੀਤਾ ਔਰ ਇਸ ਵਿਸ਼ੇਸ਼ ਮੌਕੇ ਤੇ ਭਾਸ਼ਾ ਵਿਭਾਗ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਅਮਰਚੰਦ ਜੀ ਅਤੇ ਡਾਕਟਰ ਹਰਪਾਲ ਸਿੰਘ ਪਹੁੰਚੇ ਔਰ POSU-NAMA ਚੈਨਲ ਨੇ ਇਸ ਪੂਰੇ ਫੰਕਸ਼ਨ ਨੂੰ ਕਵਰ ਕੀਤਾ। ਆਓ ਮਾਰਦੇ ਹਾਂ ਇਸ ਪੂਰੇ ਫੰਕਸ਼ਨ ਤੇ ਇੱਕ ਨਜ਼ਰ।
ਸਰ, ਅੱਜ ਦੀ ਫੰਕਸ਼ਨ ਦੀ ਸ਼ੁਰੂਆਤ ਕਿਹੜੇ ਟਾਈਮ ਹੋਈ ਸੀ ਔਰ ਕਿਸ ਤਰ੍ਹਾਂ ਦਾ ਰਿਹਾ ਸਾਵਣ ਕਵੀ ਦਰਬਾਰ?
ਅੱਜ ਭਾਸ਼ਾ ਵਿਭਾਗ ਪੰਜਾਬ ਵੱਲੋਂ ਪਟਿਆਲਾ 'ਚ ਰਾਜ ਪੱਧਰੀ ਇੱਕ ਕਵੀ ਦਰਬਾਰ ਕੀਤਾ, ਪੰਜਾਬੀ ਕਵੀ ਦਰਬਾਰ ਕੀਤਾ, ਜਿਹਦੇ ਵਿੱਚ ਉਹਦਾ ਨਾਂ ਰੱਖਿਆ ਪਹਿਲੀ ਵਾਰ ਇਸ ਵਿੱਚ ਉਹ ਕਵੀ ਸ਼ਾਮਲ ਹੋਏ ਜਿਹੜੇ ਪਿਛਲੇ 1.5-2 ਸਾਲ ਤੋਂ ਬਾਅਦ ਤੋਂ ਪਹਿਲਾਂ ਕਦੀ ਨਹੀਂ ਸੀ ਇੱਥੇ ਆਏ।
ਜੀ।
ਉਹਨੇ ਭਾਸ਼ਾ ਵਿਭਾਗ ਦੇ ਸਮਾਗਮ 'ਚ ਪਹਿਲੀ ਵਾਰ ਸ਼ਿਰਕਤ ਕੀਤੀ। ਕੁਝ ਕਵੀਆਂ ਨੇ ਕਿਸੇ ਕਵੀ ਦਰਬਾਰ 'ਚ ਵੀ ਪਹਿਲੀ ਵਾਰ ਸ਼ਿਰਕਤ ਕੀਤੀ, ਕੁਝ ਲਈ ਭਾਸ਼ਾ ਵਿਭਾਗ ਦੇ ਸਮਾਗਮ 'ਚ ਪਹਿਲੀ ਵਾਰ ਸ਼ਿਰਕਤ ਕੀਤੀ। ਸਾਰੇ ਕਵੀਆਂ ਦੇ ਕਲਾਮ ਬਹੁਤ ਸ਼ਾਨਦਾਰ ਰਹੇ, ਸਾਰੇ ਸਰੋਤਿਆਂ ਨੇ ਬਹੁਤ ਸਲਾਹੇ ਤੇ ਬਹੁਤ ਕਾਮਯਾਬ ਕਵੀ ਦਰਬਾਰ ਰਿਹਾ, ਸਾਡੇ ਲਈ ਯਾਦਗਾਰੀ ਕਵੀ ਦਰਬਾਰ ਰਿਹਾ। ਤੇ ਸਾਰੇ ਕਵੀਆਂ ਦਾ, ਅੱਜ ਦੇ ਇਸ ਕਵੀ ਦਰਬਾਰ ਦੀ ਪ੍ਰਧਾਨਗੀ ਕਰਨ ਵਾਲੇ ਪ੍ਰੋਫੈਸਰ ਰਵਿੰਦਰ ਭੱਠਲ ਦਾ, ਮੁੱਖ ਮਹਿਮਾਨ ਬੂਟਾ ਸਿੰਘ ਚੌਹਾਨ ਜੀ ਦਾ, ਵਿਸ਼ੇਸ਼ ਮਹਿਮਾਨ ਅਮਰਜੀਤ ਕੌਂਕੇ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਆਮਦ ਨਾਲ ਇਸ ਕਵੀ ਦਰਬਾਰ ਦਾ ਜਿਹੜਾ ਪੱਧਰ ਆ ਬਹੁਤ ਉੱਚਾ ਸਥਾਪਿਤ ਹੋਇਆ ਤੇ ਸਭ ਨੇ ਬਹੁਤ ਆਨੰਦ ਮਾਣਿਆ।
ਸਰ, ਇੱਕ ਕੁਐਸਚਨ ਹੈ ਕਿ ਸਾਹਿਤਕਾਰ ਪਟਿਆਲੇ ਤੋਂ ਸੀ ਜਾਂ ਆਊਟ ਆਫ ਡਿਸਟ੍ਰਿਕਟ ਵੀ ਸੀ?
ਹਾਂ, ਇਸ ਵਿੱਚ ਸ਼ਾਮਲ ਹੋਣ ਵਾਲੇ ਕਵੀ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਸਨ। ਚੰਡੀਗੜ੍ਹ ਤੋਂ, ਪਟਿਆਲੇ ਤੋਂ, ਫਿਲੌਰ ਤੋਂ, ਜਲੰਧਰ ਤੋਂ, ਫਗਵਾੜੇ ਤੋਂ, ਬਰਨਾਲੇ ਤੋਂ ਤੇ ਪੰਜਾਬ ਦੇ ਹੋਰ ਸ਼ਹਿਰਾਂ, ਕਸਬਿਆਂ, ਪਿੰਡਾਂ ਤੋਂ ਸ਼ਾਮਲ ਹੋਏ।
ਸ਼ੁਕਰੀਆ ਸਰ, thank you. Punjabi ਦੇ ਨਾਮਵਰ ਸਾਹਿਤਕਾਰ ਡਾਕਟਰ ਅਮਰਜੀਤ ਕੌਂਕੇ ਜੀ ਇਸ ਵਕਤ
ਆ ਜਾਓ।
ਕੌਂਕੇ ਸਰ, ਅੱਜ ਦੇ ਇਸ ਕਵੀ ਸਾਵਣ ਦਰਬਾਰ ਦੀਆਂ ਜੇ ਆਪਾਂ ਮੁੱਖ ਗੱਲਾਂ ਕਹੀਏ ਤੇ ਕਿਹੜਾ ਕਿਹੜਾ ਆਕਰਸ਼ਣ ਦਾ ਮੁੱਖ ਕਾਰਨ ਸੀ?
ਅੱਜ ਜਿਹੜਾ ਸਾਵਣ ਕਵੀ ਦਰਬਾਰ ਹੋਇਆ, ਪਹਿਲਾਂ ਵੀ ਭਾਵੇਂ ਭਾਸ਼ਾ ਵਿਭਾਗ ਵਿੱਚ ਸਾਵਣ ਕਵੀ ਦਰਬਾਰ ਹੁੰਦੇ ਰਹੇ, ਪਰ ਜਫਰ ਸਾਹਿਬ ਨੇ ਇਹਨੂੰ ਨਾਮ ਦਿੱਤਾ ਸੀ ਪਹਿਲੀ ਵਾਰ, ਤੇ ਇਹਦੇ ਵਿੱਚ ਬਹੁਤ ਗੱਲਾਂ ਜਿਹੜੀਆਂ ਪਹਿਲੀ ਵਾਰ ਵਾਪਰੀਆਂ, ਬੜੇ ਬੰਦੇ ਜਿਹੜੇ ਪਹਿਲੀ ਵਾਰ ਜਿਨ੍ਹਾਂ ਨੇ ਭਾਸ਼ਾ ਵਿਭਾਗ ਚ ਆ ਕੇ ਕਵਿਤਾ ਪੜ੍ਹੀ, ਬੜੇ ਬੰਦੇ ਸੀ ਜਿਨ੍ਹਾਂ ਨੇ ਪਹਿਲੀ ਵਾਰ ਹੀ ਕਵਿਤਾ ਪੜ੍ਹੀ, ਠੀਕ ਹੈ। ਤੇ ਇੱਕ ਮੈਂ ਜਿਹੜਾ ਇਹਦੇ ਵਿੱਚ ਅੱਜ ਵਿਸ਼ੇਸ਼ ਜਿਹੜਾ ਗੱਲ ਰਿਹਾ ਕਿ ਇਸ ਦੇ ਵਿੱਚ ਕਵੀਆਂ ਨੇ ਪੁਰਾਣੀਆਂ ਜਿਹੜੀਆਂ ਸਾਵਣ ਦੇ ਵਿਸ਼ੇ ਨਾਲ ਉਸ ਤਰ੍ਹਾਂ ਦੀਆਂ ਕਵਿਤਾਵਾਂ ਨੇ ਪੜ੍ਹੀਆਂ ਕਿ ਮੋਰ ਚੀਕਦੇ ਆ, ਮੋਰ ਬੋਲਦੇ ਆ, ਪਪੀਹੇ ਬੋਲਦੇ ਆ, ਤਾਂ ਕਵੀਆਂ ਨੇ ਉਹਨਾਂ ਗੱਲਾਂ ਦਾ ਜ਼ਿਕਰ ਕੀਤਾ ਜਿਹੜੀਆਂ ਸਾਵਣ ਨੂੰ ਬਚਾਉਣ ਲਈ ਜ਼ਰੂਰੀ ਨੇ ਜਿਹੜੀਆਂ, ਤੇ ਬਹੁਤ ਰੰਗ ਬੜੇ ਕਵਿਤਾ ਦੇ ਬੜੇ ਰੰਗ ਜਿਹੜੇ ਸੀ ਉਹ ਪੇਸ਼ ਹੋਏ ਤੇ ਬੜੇ ਚਿੰਤਨ ਦੀ ਸ਼ਾਇਰੀ ਜਿਹੜੀ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਪੇਸ਼ ਕੀਤੀ ਗਈ। ਤੇ ਇਸ ਦਾ ਸਾਰਾ ਸਿਹਰਾ ਜਿਹੜਾ ਉਹ ਸਾਡੇ ਕਵੀ ਮਿੱਤਰ, ਸਾਡੇ ਭਾਸ਼ਾ ਵਿਭਾਗ ਦਾ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਹੋਣਾ ਨੂੰ ਜਾਂਦਾ ਵਾ। ਸੋ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਰਿਹਾ, ਬਹੁਤ ਵਧੀਆ ਪ੍ਰੋਗਰਾਮ ਰਿਹਾ।
ਸ਼ੁਕਰੀਆ ਕੌਂਕੇ ਸਾਹਿਬ, ਸ਼ੁਕਰੀਆ।
Thank you.
Punjabi ਦੇ ਨਾਮਵਰ ਲੇਖਕ ਸਰਦਾਰ ਬੂਟਾ ਸਿੰਘ ਚੌਹਾਨ, ਜਿਨ੍ਹਾਂ ਦੀਆਂ ਲਿਖਤਾਂ ਨੂੰ ਪੜ੍ਹ ਪੜ੍ਹ ਕੇ ਬਹੁਤ ਸਾਰੇ ਸਾਹਿਤਕਾਰਾਂ ਨੇ ਲਿਖਣਾ ਸਿੱਖਿਆ, ਸ਼ਬਦਾਂ ਦੇ ਸੁਮੇਲ ਬਾਰੇ ਸਿੱਖਿਆ, ਅੱਜ ਪਟਿਆਲਾ ਭਾਸ਼ਾ ਵਿਭਾਗ ਤੇ ਬਕਾਇਦਾ ਤੌਰ ਤੇ ਪਹੁੰਚੇ ਨੇ ਔਰ POSU-NAMA ਚੈਨਲ ਉਹਨਾਂ ਨਾਲ ਗੱਲਬਾਤ ਕਰ ਰਿਹਾ। ਚੌਹਾਨ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਪਟਿਆਲੇ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ ਸਰ?
ਅੱਜ ਇੱਥੇ ਕਵੀ ਦਰਬਾਰ ਦੇ ਵਿੱਚ ਮੈਂ ਮੁੱਖ ਮਹਿਮਾਨ ਸੀ ਤੇ ਮੈਂ ਕਵੀਆਂ ਨੂੰ ਸੁਣਿਆ, ਬੜੇ ਵਧੀਆ ਸੁਭਾਅ ਭਰਪੂਰ ਨਵੇਂ ਕਵੀ ਸੀ ਕਈਆਂ ਨੂੰ ਪਹਿਲੀ ਵਾਰ ਮੌਕਾ ਮਿਲਿਆ ਤੇ ਇਹ ਸੁਚੱਜੀ ਚੋਣ ਕੀਤੀ ਗਈ ਹੈ।
ਜੀ। ਜੀ। ਹਾਂ
ਮੈਂ ਇਹ ਚੋਣ ਦੀ ਵਧਾਈ ਦੇਣਾ ਡਾਇਰੈਕਟਰ ਸਾਹਿਬ ਨੂੰ।
ਜੀ।
ਹਾਂਜੀ
ਅੱਛਾ ਚੌਹਾਨ ਸਾਹਿਬ, ਅੱਜ ਕੱਲ੍ਹ ਲਿਖਤਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਕੁਝ ਲਿਖਿਆ ਜਾ ਰਿਹਾ ਹੈ, ਕਿ ਜਿੰਨੀ ਸ਼ਿੱਦਤ ਦੇ ਨਾਲ ਲਿਖਿਆ ਜਾ ਰਿਹਾ ਹੈ, ਤੁਸੀਂ ਮਹਿਸੂਸ ਕਰਦੇ ਹੋ ਕਿ ਉਨੀ ਸ਼ਿੱਦਤ ਨਾਲ ਸਾਹਿਤ ਨੂੰ ਪੜ੍ਹਿਆ ਵੀ ਜਾ ਰਿਹਾ?
ਹਾਂਜੀ। ਨਹੀਂ, ਜਿਹੜੀ ਗੱਲ ਪੜ੍ਹੇ ਜਾਣ ਦੀ ਗੱਲ ਹੈ, ਕਿਉਂਕਿ ਉਹਦੇ ਦੋ ਤਿੰਨ ਕਾਰਨ ਹੈ।
ਜੀ।
ਇੱਕ ਤਾਂ ਪਰਪੱਕਤਾ ਦੀ ਘਾਟ ਹੈ ਤੇ ਇੱਕ ਲੇਖਕਾਂ ਨੂੰ ਕਾਹਲ ਬਹੁਤ ਹੈ।
ਹਾਂ। ਹੂੰ।
ਇਹ ਸਾਹਿਤ ਲਿਖਣਾ ਤਪੱਸਿਆ ਕਰਨੀ ਹੈ, ਤਪੱਸਿਆ ਕਰਨਾ ਨਹੀਂ ਕੋਈ ਚਾਹੁੰਦਾ, ਕਿਉਂਕਿ ਰਾਤਾਂ ਦੀ ਨੀਂਦ ਮੰਗਦੀ ਇਹ ਜਿਹੜੀ ਪਰਪੱਕਤਾ ਹੈ ਉਹ ਰਾਤਾਂ ਦੀ ਨੀਂਦ।
ਜੀ। ਹੂੰ। ਜੀ।
ਫਿਰ ਸਮਾਜਿਕ ਤੌਰ ਤੇ ਤੁਹਾਨੂੰ ਜਿਵੇਂ ਸਮਾਜ 'ਚ ਆਮ ਲੋਕ ਵਿਚਰਦੇ ਆ, ਇਹ ਵੀ ਵਿਚਰਨ ਦੀ ਆਗਿਆ ਨਹੀਂ ਹੁੰਦੀ।
ਜੀ। ਹੂੰ।
ਫਿਰ ਬਹੁਤ ਬੰਦਸ਼ਾਂ ਨੇ, ਕੋਈ ਬੰਦਸ਼ਾਂ ਨਿਭਾ ਕੇ ਰਾਜੀ ਨਹੀਂ।
ਜੀ।
ਪਰ ਦੁੱਖ ਦੀ ਗੱਲ ਇਹ ਹੈ ਕਿ ਮਤਲਬ ਲੋਕ ਨਾਂ ਚਾਹੁੰਦੇ ਆ, ਪਰ ਨਾਂ ਦੇ ਜਿੰਨੀ ਮਿਹਨਤ ਕੀਤੀ ਜਾਣੀ ਚਾਹੀਦੀ ਹੈ ਉਨੀ ਮਿਹਨਤ ਕਰਨ ਦੀ ਆਦਤ ਨਹੀਂ, ਇਹ ਪੈਣੀ ਚਾਹੀਦੀ ਹੈ।
ਹੂੰ। ਹਾਂ। ਜੀ ਜੀ ਜੀ। ਅੱਛਾ, ਜੇ ਕਿਤਾਬਾਂ ਛਪਾਉਣ ਦੀ ਵੀ ਬਹੁਤ ਰੇਸ ਲੱਗੀ ਹੋਈ ਹੈ ਸਰ, ਔਰ ਕਿਤਾਬ ਜਦੋਂ ਕਿਸੇ ਪਾਸੇ ਵਿਕਦੀ ਨਹੀਂ ਤਾਂ ਫਿਰ ਪਿਆਰ ਸਹਿਤ ਭੇਟ ਕੀਤੀ ਜਾਂਦੀ।
ਇਹ ਜਿਹੜੀ ਕਿਤਾਬ ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਪਹਿਲੀ ਗੱਲ ਤਾਂ ਸਾਡੀ ਕਾਹਲ ਹੋਣ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ।
ਜੀ। ਹੂੰ।
ਹੁਣ ਕਿਉਂਕਿ ਪੈਸੇ ਦੀ ਬਹੁਤਾਤ ਹੋ ਗਈ, 20-25 ਹਜ਼ਾਰ ਰੁਪਏ ਲਾ ਕੇ ਹਰ ਆਦਮੀ ਜਿਹੜੀ ਹੈ ਉਹ ਕਿਤਾਬ ਛਪਾ ਸਕਦਾ ਹੈ।
ਜੀ। ਹਾਂ। ਜੀ।
ਸਾਰੇ ਲੇਖਕ ਮੁਲਾਜ਼ਮ ਨੇ, ਲੱਖ ਲੱਖ 60-60 50-50 ਹਜ਼ਾਰ ਤਨਖਾਹ, ਪੈਨਸ਼ਨਾਂ ਵੀ 60-60 ਹਜ਼ਾਰ ਨੇ, ਉਹ ਮਤਲਬ ਲਾ ਕੇ ਵੀ ਵਿੱਚ ਕਿਤਾਬ ਛਪਾ ਲੈਂਦੇ।
ਕਿਆ ਬਾਤ। ਤਨਖਾਹਾਂ। ਜੀ।
ਪਰ ਮੈਂ ਲੇਖਕ ਨੂੰ ਮੰਨਦਾ ਜਿਹੜੇ ਲੇਖਕ ਨੂੰ ਪ੍ਰਕਾਸ਼ਕ ਕਹੇ ਕਿ ਮੈਨੂੰ ਖਰੜਾ ਦੇ, ਪੈਸੇ ਨਹੀਂ ਮਿਲੇ।
ਹੂੰ। ਆਏ ਰੱਬਾ। ਚੌਹਾਨ ਸਾਹਿਬ, ਤੁਸੀਂ ਜਿੰਨਾ ਵੀ ਅੱਜ ਤੱਕ ਸਾਹਿਤ ਦੇ ਨਾਲ ਰਿਲੇਟਡ ਜੋ ਵੀ ਸਾਹਿਤ ਲਿਖਿਆ ਹੈ, ਪਹਿਲੀ ਪਹਿਲੀ ਬੁੱਕ ਜਿਹੜੀ ਹੈ ਤੁਹਾਡੀ ਕਦੋਂ ਆਈ ਸੀ ਸਰ?
ਮੇਰੀ ਪਹਿਲੀ ਜਿਹੜੀ ਕਿਤਾਬ ਸੀ ਉਹ ਸੀ ਗਜ਼ਲ ਸੰਗ੍ਰਹਿ ਸਿਰ ਦੀ ਛਾਂ, ਦਿੱਲੀ ਦੇ ਪ੍ਰਕਾਸ਼ਕ ਨੇ ਛਾਪੀ ਸੀ।
ਜੀ। ਹੂੰ।
ਮੇਰੇ ਵਾਸਤੇ ਜਿਹੜੀਆਂ ਸ਼ਰਤਾਂ ਸੀ ਉਹਦੀਆਂ ਇੰਨੀਆਂ ਸਖਤ ਨਹੀਂ ਸੀ ਜਿੰਨੀਆਂ ਹੋਰਾਂ ਲਈ ਸੀ, ਕਿਉਂਕਿ ਮੈਂ 80 'ਚ ਮੈਂ ਲਿਖਣਾ ਸ਼ੁਰੂ ਕੀਤਾ, ਮੇਰੀ ਕਿਤਾਬ 92 ਚ ਆਈ।
ਹੂੰ। ਜੀ। ਜੀ। ਉਹ ਮਤਲਬ 12 ਸਾਲ ਬਾਅਦ।
ਫਿਰ 92 ਵਿੱਚ ਹੀ ਮੇਰੀ ਇੱਕ ਬਾਲ ਕਾਵਿ ਕਹਾਣੀਆਂ ਦੀ ਪੁਸਤਕ ਚਿੱਟਾ ਪੰਛੀ, ਉਹ ਦਿੱਲੀ ਸਾਹਿਤ ਅਕੈਡਮੀ ਨੇ ਛਾਪੀ।
ਹੂੰ। ਜੀ।
ਉਹਨੇ ਛਾਪੀ ਤੇ ਮੈਨੂੰ ਉਸ ਵੇਲੇ ਇੰਨਾ ਉਹਦਾ ਮੇਰੇ ਪੈਸੇ 2500 ਰੁਪਈਆ, ਜਿਹੜਾ ਕਿ ਉਸ ਵੇਲੇ ਇੱਕ ਪਲਾਟ ਦੇ ਪੈਸੇ ਸੀ, ਇੱਕ ਪਲਾਟ ਦੇ 100 ਗਜ ਦੇ।
ਜੀ। ਜੀ। ਕਿਆ ਬਾਤ ਹੈ।
ਮਤਲਬ ਹਾਂ, ਜਿਹੜੇ ਸਾਡੇ ਬੰਦੇ ਇੱਕ ਪ੍ਰੋਸੈਸ ਹੈ ਲੇਖਕ ਹੋਣ ਦਾ, ਉਹਦੇ ਰਾਹੀਂ ਕੋਈ ਲੰਘ ਕੇ ਰਾਜੀ ਨਹੀਂ, ਸ਼ਾਰਟ ਵੇ ਚਾਹੁੰਦੇ ਆ।
1992 ਵਿੱਚ। ਹੂੰ। ਹੂੰ।
ਕਰ ਲਓ, ਕਰ ਲਓ।
ਮਤਲਬ ਹੁਣ ਲੋਕ ਸਿੱਧਾ ਰਾਹ ਚਾਹੁੰਦੇ ਆ।
ਜੀ।
ਜਦ ਕਿ
ਮੇਰਾ ਕਹਿਣ ਦਾ ਮਤਲਬ ਸਾਹਿਤ ਬਹੁਤ ਮਤਲਬ ਲਿਖਿਆ ਜਾ ਰਿਹਾ, ਤੁਹਾਡੇ ਕੋਲ ਤਾਂ ਬਹੁਤ ਸਾਰੀਆਂ ਕਿਤਾਬਾਂ ਆਉਂਦੀਆਂ ਹੋਣਗੀਆਂ, ਖਰੜੇ ਵੀ ਆਉਂਦੇ ਹੋਣਗੇ, ਤੁਸੀਂ ਕਿਸ ਤਰ੍ਹਾਂ ਦਾ ਸੁਝਾਅ ਦਿੰਦੇ ਹੋ?
ਨਹੀਂ, ਜਿਹੜੀ ਮੈਂ ਇਹ ਗੱਲ ਕਹਿਣਾ ਕਿ ਜਿਹੜੀ ਸਿਨਫ ਤੁਸੀਂ ਲਿਖਣੀ ਹੈ ਉਹਦੇ ਬਾਰੇ ਉਹਦੇ ਗੁਣ ਕੀ ਨੇ, ਔਗਣ ਕੀ ਨੇ, ਉਹ ਪਹਿਲਾਂ ਤੁਹਾਡੇ ਕੋਲ ਦ੍ਰਿਸ਼ਟੀ ਹੋਵੇ ਜਿਵੇਂ ਸੁਨਿਆਰ ਜਿਹੜਾ ਹੈ ਉਹ ਕਸਵੱਟੀ ਤੇ ਸੋਨੇ ਪਰਖਦਾ, ਇਸੇ ਤਰ੍ਹਾਂ ਲੇਖਕ ਕੋਲ ਇਹ ਹੈ ਵੀ ਮੈਂ ਜੋ ਕਵਿਤਾ ਲਿਖੀ ਹੈ, ਕੀ ਕਵਿਤਾ ਹੈ ਉਹ ਕਹਾਣੀ ਲਿਖੀ ਹੈ, ਕੀ ਕਹਾਣੀ ਹੈ, ਉਹ ਹੀ ਕਹਾਲ ਦੀ ਗੱਲ ਹੈ, ਕਹਾਲ ਹੈ।
ਜੀ, ਜੀ। ਜੀ,
ਤੁਸੀਂ ਮੈਂ ਕਹਿ ਰਿਹਾ ਸੀ ਕਿ ਸ਼ਾਰਟਕਟ ਜਿਹੜਾ ਹੈ ਉਹ ਸ਼ਹਿਰਾਂ ਦੇ ਵਿੱਚ ਬਾਹਰ ਬਾਈਪਾਸ ਨਿਕਲ ਸਕਦਾ, ਪਰ ਸਾਹਿਤ ਕੋਈ ਬਾਈਪਾਸ ਨਹੀਂ,
ਜਿਹੜੇ ਕੋਈ ਬਾਈਪਾਸ ਅੱਛਾ, ਤੇ ਬਾਈਪਾਸ ਨਹੀਂ ਹੈ ਤੇ ਸਰਕਾਰਾਂ ਇੱਕ ਸਾਹਿਤਕਾਰ ਲਈ ਕੀ ਕਰ ਰਹੀਆਂ ਨੇ ਸਰ?
ਨਹੀਂ। ਸਰਕਾਰਾਂ ਜੋ ਕਰਦੀਆਂ ਉਹ ਠੀਕ ਹੈ ਪਰ ਜਿਹੜੇ ਸਾਹਿਤਕਾਰ ਹੈ ਸਰਕਾਰਾਂ ਕਰਕੇ ਨਹੀਂ ਹੋਣੀ ਚਾਹੀਦੀਆਂ, ਸਾਹਿਤਕ ਸੰਸਥਾਵਾਂ ਲੇਖਕਾਂ ਕਰਕੇ ਹੋਣੀਆਂ ਚਾਹੀਦੀਆਂ ਨੇ।
ਜੀ, ਕਿਆ ਬਾਤ ਹੈ।
ਹੁਣ ਕਈ ਤੁਹਾਡੇ ਸ਼ਾਇਰ ਨੇ ਪਟਿਆਲੇ ਕਈ ਤੋਂ ਜਾ ਕੇ ਗਏ ਤੇ ਬਾਹਰ ਤੁਸੀਂ ਜੇ ਸ਼ਾਇਰ ਪਟਿਆਲੇ ਤੋਂ ਆ ਫਿਰ ਅੰਬਾਲੇ 'ਚ ਕਿਉਂ ਨਹੀਂ ਦਿੱਲੀ 'ਚ ਕਿਉਂ ਨਹੀਂ?
ਜੀ, ਜੀ, ਬਿਲਕੁਲ।
ਜੇ ਪੰਜਾਬੀ ਦੇ ਹੋ ਫਿਰ ਜਲੰਧਰ ਕਿਉਂ ਨਹੀਂ, ਤੇ ਲੁਧਿਆਣੇ ਕਿਉਂ ਨਹੀਂ? ਜੇ ਸ਼ਾਇਰ ਹੈ ਤਾਂ ਉਹ ਸਾਰੇ ਸ਼ਹਿਰਾਂ 'ਚ ਹੀ ਸ਼ਾਇਰ ਹੈ।
ਕਿਆ ਬਾਤ ਹੈ। ਅੱਛਾ ਚੌਹਾਨ ਸਾਹਿਬ, ਤੁਹਾਡੇ ਜ਼ਿਆਦਾ ਕਰਕੇ ਸਾਹਿਤ ਦੇ ਵਿਸ਼ੇ ਕਿਸ ਤਰ੍ਹਾਂ ਦੇ ਹੁੰਦੇ ਨੇ?
ਮੇਰੇ ਵਿਸ਼ੇ ਇਹ ਹੈ, ਇੱਕ ਤਾਂ ਉਹ ਵਿਸ਼ੇ ਜਿਹੜੇ ਕਿ ਪਹਿਲਾਂ ਨਹੀਂ ਲਿਖੇ ਗਏ, ਜੋ ਕੁਝ ਪਹਿਲਾਂ ਪਿਆ ਉਹ ਰੈਪੀਟੀਸ਼ਨ ਕਰਦਾ ਕੋਈ ਫਾਇਦਾ ਨਹੀਂ ਲੋਕ ਨਵੀਂ ਗੱਲ ਸੁਣ ਕੇ ਨਵੀਂ ਗੱਲ ਪੜ੍ਹ ਕੇ ਰਾਜੀ ਨਹੀਂ।
ਜੀ।
ਨਵੀਂ ਗੱਲ ਕਰਕੇ ਜਦੋਂ ਤੁਸੀਂ ਕਿਤੇ ਬੈਠੋ ਜੇ ਤਾਂ ਚਗਲੀ ਗੱਲ ਕਰਦੇ ਹੋ ਲੋਕ ਕੰਨ ਨਹੀਂ ਚੱਕਣਗੇ, ਨਵੀਂ ਗੱਲ ਕਰੋਗੇ ਸਾਰੇ ਸੁਣਨਗੇ ਲੋਕਾਂ ਨੂੰ ਸਵਾਲ ਵੀ ਕਰਨਗੇ।
ਜੀ, ਜੀ,
ਮੈਂ ਫਿਰ ਗੱਲ ਉਹੀ ਆਉਂਦੀ ਹੈ ਕਿ ਤਪੱਸਿਆ ਜਿਹੜੀ ਹੈ ਜਾਂ ਸਾਹਿਤਕਾਰੀ ਹੈ ਉਹ ਜੀਵਨ ਮੰਗਦੇ ਹੈ, ਜੀਵਨ ਦਾਨ ਕੋਈ ਹੁੰਦਾ ਨਹੀਂ।
ਬਿਲਕੁਲ।
ਲੋਕ ਅਮੀਰ ਵੀ ਹੋਣਾ ਚਾਹੁੰਦੇ ਹੈ, ਲੇਖਕਾਂ ਨੂੰ ਨਾ ਹੋਵੇ, ਜਾਇਦਾਦ ਵੱਧ ਹੋਵੇ। ਮੇਰੀ ਇੱਕ ਗੱਲ ਹੋਰ ਹੈ ਜਿਹੜੇ ਇਨਸਾਨ ਦਾ ਮੁੱਖ ਸੁਪਨਾ ਹੈ, ਕਾਮਯਾਬ ਤਾਂ ਬੰਦਾ ਮੁੱਖ ਸੁਪਨੇ 'ਚ ਹੀ ਹੁੰਦਾ।
ਜੀ, ਹੁੰਦਾ।
ਜੇ ਤੁਹਾਡੀ ਲਿਖਤਕਾਰੀ ਦੂਜੇ ਨੰਬਰ ਤੇ ਹੈ ਪਹਿਲੀ ਤੇ ਤੁਹਾਡੀ ਜਿਹੜਾ ਨੌਕਰੀ ਹੈ ਦੋ ਨੰਬਰ ਤੇ ਬੱਚੇ, ਤੀਜੇ ਨੰਬਰ ਤੇ ਤੁਹਾਡੀ ਸਾਹਿਤਕਾਰੀ ਜੇ ਤੁਹਾਡੀ ਮੈਂ ਤੀਜੇ ਨੰਬਰ ਤੇ, ਫਿਰ ਉਹ ਲਿਖਤੀ ਵੀ ਤੀਜੇ ਨੰਬਰ ਤੇ ਲਿਖਦਾ ਹੋਊ।
ਜੀ, ਜੀ, ਜੀ। ਬਹੁਤ ਅੱਛਾ, ਬਹੁਤ ਅੱਛਾ।
ਮੈਂ ਹਮੇਸ਼ਾ, ਮੈਨੂੰ ਲਿਖਦੇ ਨੂੰ ਤਕਰੀਬਨ ਮੇਰੀ 57 ਸਾਲ ਦੀ ਉਮਰ ਹੋਣ ਵਾਲੀ ਹੈ, 17 ਸਾਲ ਲਿਖਣਾ ਮੈਨੂੰ 50 ਸਾਲ ਲਿਖਦੇ ਨੂੰ।
ਕਿਆ ਬਾਤ।
ਮੇਰੇ ਵਾਸਤੇ ਮੁੱਖ ਧੰਦਾ, ਮੁੱਖ ਕੰਮ, ਮੁੱਖ ਸ਼ੌਕ ਲਿਖਣ ਦਾ ਹੀ ਰਿਹਾ ਜਾਂ ਪੜ੍ਹਨ ਦਾ। 5-6 ਹਜ਼ਾਰ ਕਿਤਾਬ ਮੈਂ ਪੜ੍ਹੀ ਹੈ।
ਓਹੋ।
ਮੇਰਾ ਪੜ੍ਹਨਾ ਤੇ ਲਿਖਣਾ ਜ਼ਿੰਦਗੀ ਹੈ, ਮੈਂ ਕਦੇ ਕਿਸੇ ਬਾਰੇ ਸੋਚਦਾ ਹੀ ਨਹੀਂ।
ਚੌਹਾਨ ਸਾਹਿਬ, ਬਹੁਤ ਚੰਗਾ ਲੱਗਾ। ਭਵਿੱਖ ਦੇ ਵਿੱਚ ਅਸੀਂ ਤੁਹਾਡੇ ਨਾਲ ਕਿਤੇ ਲੰਬੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਸੀਂ ਇੱਕ ਅਜਿਹੇ ਸਾਹਿਤ ਦੇ ਮਤਲਬ ਥੰਮ ਹੋ ਕਿ ਜਿਨ੍ਹਾਂ ਦੀਆਂ ਗੱਲਾਂ ਬਾਤਾਂ ਤੋਂ ਹੀ ਇੰਜ ਲੱਗਦਾ ਹੈ ਕਿ ਇੱਕ ਸਾਹਿਤ ਦਾ ਹਿੱਸਾ ਹੈ। ਬਹੁਤ ਬਹੁਤ ਮਿਹਰਬਾਨੀ ਸਰ।
ਸ਼ੁਕਰੀਆ ਜੀ।
ਸਰ, ਅੱਜ ਦੀ ਫੰਕਸ਼ਨ ਦੀ ਕਿਸ ਤਰ੍ਹਾਂ ਦੀ ਰੂਪਰੇਖਾ ਸੀ ਔਰ ਫੰਕਸ਼ਨ ਟੋਟਲ ਕਿਸ ਤਰ੍ਹਾਂ ਰਿਹਾ ਸੀ?
ਤੇ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸਾਡੇ ਮਾਨਯੋਗ ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜਫਰ ਦੀ ਅਗਵਾਈ ਦੇ ਵਿੱਚ ਇਹ ਪੰਜਾਬੀ ਵਿਕਾਸ ਵਿਭਾਗ ਹੈ ਜਿਹੜਾ ਸਾਡੇ ਭਾਸ਼ਾ ਵਿਭਾਗ ਦਾ, ਉਹਦੇ ਵੱਲੋਂ ਕਰਵਾਇਆ ਗਿਆ ਜਿਸ ਦੇ ਵਿੱਚ 13 ਕਵੀਆਂ ਨੇ ਜਿਹੜੀ ਸ਼ਿਰਕਤ ਕੀਤੀ ਤੇ ਇਹਦੇ ਵਿੱਚੋਂ ਹੀ ਸਾਡੇ ਜਿਹੜੇ ਮੁੱਖ ਮਹਿਮਾਨ ਸੀ ਉਹ ਬੂਟਾ ਸਿੰਘ ਚੌਹਾਨ ਜੀ ਸੀਗੇ, ਤੇ ਜਿਹੜੇ ਕਿ ਸਾਹਿਤ ਅਕਾਦਮੀ ਦੀ ਗਵਰਨਿੰਗ ਕੌਂਸਲ ਦੇ ਮੈਂਬਰ ਨੇ।
ਜੀ,
ਬੜੇ ਇੱਕ ਸੀਨੀਅਰ ਜਿਹੜੀ ਸਾਡੀ ਸਾਹਿਤਕਾਰ ਸ਼ਖਸੀਅਤਾਂ ਨੇ ਡਾਕਟਰ ਅਮਰਜੀਤ ਕੌਂਕੇ, ਉਹ ਵਿਸ਼ੇਸ਼ ਮਹਿਮਾਨ ਸੀ ਜੀ। ਪ੍ਰਧਾਨਗੀ ਹੈ ਜਿਹੜੀ ਸਮਾਗਮ ਦੀ ਉਹ ਪ੍ਰੋਫੈਸਰ ਰਵਿੰਦਰ ਭੱਠਲ ਜੀ ਨੇ ਕੀਤੀ। ਸਾਹਿਤ ਦੇ ਖੇਤਰ 'ਚ ਉੱਘੇ ਚਿੰਤਕ ਤੇ ਕਵੀ ਵਜੋਂ ਉਹਨਾਂ ਦੀ ਪਹਿਚਾਣ ਹੈ। ਤੇ ਸਮਾਗਮ ਜਿਹੜਾ ਹੈ ਸਾਵਣ ਦੇ ਨਾਲ ਸੰਬੰਧਿਤ ਸੀ ਤੇ ਸਾਵਣ ਦੇ ਨਾਲ ਸੰਬੰਧਿਤ ਵੀ ਕਵੀਆਂ ਨੇ ਪੇਸ਼ਕਾਰੀਆਂ ਆਪਣੀਆਂ ਕਵਿਤਾਵਾਂ ਸੁਣਾਈਆਂ ਤੇ ਹੋਰ ਵੀ ਬਹੁਤ ਸਾਰੀਆਂ ਵੰਨਗੀਆਂ ਸਾਨੂੰ ਦੇਖਣ ਨੂੰ ਮਿਲੀਆਂ। ਇੱਕ ਬੜਾ ਅੱਛਾ ਮਿਸ਼ਰਣ ਸੀਗਾ ਇਹ ਕਵੀ ਦਰਬਾਰ ਦਾ ਤੇ ਪੰਜਾਬ ਦੇ ਅੰਮ੍ਰਿਤਸਰ ਤੋਂ ਲੈ ਕੇ ਸਾਡੇ ਦੂਰ ਦੂਰ ਤੱਕ, ਜਲੰਧਰ ਤੋਂ ਕਵੀ ਆਏ ਨੇ, ਇਧਰੋਂ ਜਿਹੜੇ ਕਿ ਬਰਨਾਲਾ ਤੋਂ, ਚੰਡੀਗੜ੍ਹ ਤੋਂ, ਤੇ ਇੱਕ ਜਿਹੜਾ ਹੈ ਸਾਹਿਤ ਪ੍ਰੇਮੀਆਂ ਦੀ ਸਹਾਇਤਾ ਦੇ ਨਾਲ, ਸਰੋਤਿਆਂ ਦੀ ਸਹਾਇਤਾ ਨਾਲ ਇੱਕ ਸਫਲ ਪ੍ਰੋਗਰਾਮ ਹੋ ਨਿਬੜਿਆ, ਜਿਹਦੇ ਲਈ ਸਾਰੇ ਹੀ ਹਾਲ ਦੇ ਵਿੱਚ ਮੌਜੂਦ ਸ਼ਖਸੀਅਤਾਂ ਮੁਬਾਰਕਬਾਦ ਦੀਆਂ ਹੱਕਦਾਰ ਨੇ।
ਮਿਹਰਬਾਨੀ।
Thank you sir.
ਇਸ ਵਕਤ POSU-NAMA ਚੈਨਲ ਤੇ ਤੁਸੀਂ ਪੰਜਾਬੀ ਦੇ ਨਾਮਵਰ ਲੇਖਕ ਸੁਰਜੀਤ ਜੱਜ ਜੀ, ਜਿਨ੍ਹਾਂ ਦੇ ਲਿਖੇ ਹੋਏ ਗੀਤਾਂ ਨੂੰ ਬਹੁਤ ਵਾਰ ਸੁਣਿਆ, ਇੱਕ ਗੀਤ ਜਿਹੜਾ ਅਸੀਂ ਬਾਰ-ਬਾਰ ਸੁਣਦੇ ਸੀ, ਔਰ ਇਹਨਾਂ ਦੇ ਨਾਲ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ, ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰ ਚੰਦ ਜੀ। ਜੱਸ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸ਼ੁਕਰੀਆ।
ਅੱਜ ਪਟਿਆਲੇ ਵਿੱਚ ਕਿਸ ਤਰ੍ਹਾਂ ਆਉਣ ਦਾ ਸਬਬ ਬਣਿਆ ਸੀ?
ਅੱਜ ਭਾਸ਼ਾ ਵਿਭਾਗ ਪੰਜਾਬ ਵੱਲੋਂ ਸਾਵਣ ਦੀ ਖੂਬਸੂਰਤ ਰੁੱਤ ਨੂੰ ਜਿਹੜਾ ਸਮਰਪਿਤ ਕਵੀ ਦਰਬਾਰ ਸੀ। ਭਾਵੇਂ ਕਿ ਹੁਣ ਸਾਵਣ ਮਹੀਨਾ ਲੰਘ ਚੁੱਕਾ ਹੈ, ਪਰ ਜਦੋਂ ਤੱਕ ਬਰਸਾਤਾਂ ਹੈ ਉਦੋਂ ਤੱਕ ਸਾਵਣ ਹੈ। ਤੇ ਉਸ ਕਵੀ ਦਰਬਾਰ ਦੇ ਸਿਲਸਿਲੇ 'ਚ ਅੱਜ ਇੱਥੇ ਅਸੀਂ ਕੋਈ ਕਵੀ ਦੋਸਤ, ਬਹੁਤ ਸਾਰੇ ਸਰੋਤੇ, ਮਿੱਤਰ ਪਿਆਰੇ ਇਕੱਠੇ ਹੋਏ।
ਮਤਲਬ ਕਿਸ ਤਰ੍ਹਾਂ ਰਿਹਾ ਟੋਟਲ ਪ੍ਰੋਗਰਾਮ ਦੀ ਜੇ ਆਪਾਂ ਗੱਲ ਕਰੀਏ ਤੇ ਕਿਸ ਤਰ੍ਹਾਂ ਰਿਹਾ ਔਰ ਕਿੱਥੋਂ ਕਿੱਥੋਂ ਸਾਹਿਤਕਾਰ ਆਏ ਹੋਏ ਸੀ?
ਦੇਖੋ, ਸਾਰਾ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਤੋਂ ਅਖੀਰ ਤੱਕ ਬਹੁਤ ਬੱਝਵਾਂ ਪ੍ਰਭਾਵ ਸੀ ਕਵੀ ਦਰਬਾਰ ਦਾ ਔਰ ਬਹੁਤ ਨਿੱਠ ਕੇ ਬੜੀ ਨਿਹਚਾ ਨਾਲ ਸੁਣਿਆ ਸਾਰਿਆਂ ਨੇ।
ਜੀ।
ਔਰ ਅਖੀਰ ਤੱਕ ਜਿੰਨੇ ਸ਼ੁਰੂ ਚ ਲੋਕ ਸੀ, ਓਨੇ ਆਖਰ ਤੱਕ ਵੀ ਰਹੇ, ਸ਼ਾਇਦ ਵਧੇ ਹੀ ਹੋਣਗੇ। ਸੋ ਇਹੋ ਜਿਹਾ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ। ਬਹੁਤ ਅੱਛਾ ਸਿਲਸਿਲਾ ਜਿਹੜਾ ਆ, ਸਾਡੇ ਮਿੱਤਰ ਵੀ ਹੈ ਤੇ ਅੱਜ ਕੱਲ ਸਬੱਬੀ ਉਹ ਭਾਸ਼ਾ ਵਿਭਾਗ ਦੇ ਡਾਇਰੈਕਟਰ ਵੀ ਹੈ ਜਸਵੰਤ ਜਫਰ ਜੀ, ਤੇ ਬਹੁਤ ਪੁਰਾਣੀ ਸਾਂਝ ਹੈ ਸਾਡੀ ਉਹਨਾਂ ਨਾਲ ਤੇ ਉਹਨਾਂ ਦਾ ਸੱਦਾ ਆਇਆ ਤੇ ਅਸੀਂ ਕਿਹਾ ਵੀ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ, ਤੇ ਅਸੀਂ ਹਾਜ਼ਰ ਹੋਣਾ ਹੀ ਹੋਣਾ ਸੀ।
ਜੀ। ਜੀ। ਅੱਛਾ ਜੱਜ ਸਾਹਿਬ, ਸਵਾਲ ਇੱਥੇ ਇਹ ਹੈ ਕਿ ਪਿਛਲੇ ਦਿਨੀ ਤੁਹਾਡਾ ਇੱਕ ਗੀਤ ਬਹੁਤ ਵਾਇਰਲ ਹੋਇਆ ਸੀ, ਉਹਦੇ ਕੁਝ ਬੋਲ ਸਾਡੀ ਨਜ਼ਰ ਕੀਤੇ ਜਾਣ ਔਰ ਪੂਰੀ ਦੁਨੀਆ ਇਸ ਸਮੇਂ ਤੁਹਾਨੂੰ ਵਾਚ ਕਰ ਰਹੀ ਹੈ।
ਜੀ, ਉਹ ਗੀਤ ਸੀ, ਮੈਂ ਉਹਦੀ ਥੋੜੀ ਤੁਹਾਨੂੰ ਦੱਸ ਦੇਣਾ ਹੈ ਬੈਕਗ੍ਰਾਉਂਡ ਕਿ ਉਹ ਮੈਂ 1994 ਚ ਲਿਖਿਆ ਸੀ।
ਜੀ। ਓ ਮਾਈ ਗੌਡ।
ਜਦੋਂ ਪਹਿਲੀ ਵਾਰ ਡਾਕਟਰ ਮਨਮੋਹਨ ਸਿੰਘ ਜੀ ਫਾਈਨਾਂਸ ਮਿਨਿਸਟਰ ਬਣੇ ਤੇ ਉਹਨਾਂ ਨੇ ਖੁੱਲੀ ਮੰਡੀ ਲਈ ਖੋਲ੍ਹਿਆ ਸਭ ਕੁਝ। ਤੇ ਇੱਕ ਦਿਨ ਅਖਬਾਰ 'ਚ ਇੱਕ ਖਬਰ, ਦੋ ਖਬਰਾਂ ਇੱਕੋ ਥਾਂ ਤੇ ਛਪੀਆਂ। ਪੰਜਾਬੀ ਟ੍ਰਿਬਿਊਨ ਅਕਸਰ ਪੜ੍ਹਦੇ ਹਾਂ ਅਸੀਂ। ਇੱਕ ਬੰਨੇ ਟਰਾਈਡੈਂਟ ਵਾਲੇ ਜ਼ਮੀਨ ਲੈਣ ਦੀ ਪੁਲਿਸ ਰਾਹੀਂ ਕੋਸ਼ਿਸ਼ ਕਰ ਰਹੇ, ਦੂਜੇ ਬੰਨੇ ਕਿਸਾਨ ਜਿਹੜੇ ਆ ਉਹ ਛੋਟਾ ਜਿਹਾ ਮੁਜ਼ਾਹਰਾ ਕਰ ਰਹੇ ਆ।
ਹਾਂ ਹਾਂ
ਤੇ ਇੱਕਦਮ ਮੇਰੇ ਦਿਮਾਗ 'ਚ ਕਿਤੋਂ ਗੱਲ ਆਈ ਵੀ ਭਾਈ ਤੁਹਾਡੇ ਆ ਛੋਟੀ ਮੋਟੀ 2-4 ਏਕੜ ਬਚਾਉਣ ਨਾਲ ਕੀ ਬਣਨਾ ਹੈ, ਇੱਥੇ ਤਾਂ ਉਹਨਾਂ ਨੇ ਤਾਂ ਪੂਰਾ ਦੇਸ਼ ਹੀ ਲਾਉਣ ਨੂੰ ਫਿਰਦੇ ਦਾਅ ਤੇ।
ਕੀ ਸੀ ਬੋਲ ਉਸ?
ਤੇ ਉਹ ਲੱਗ ਗਿਆ। ਹੁਣ ਬੋਲ ਸੀ ਕਿ ਤੂੰ ਕਿੰਜ ਆਲਣਾ ਸਾਂਭੇਗਾ ਜਦ ਬਿਰਖ ਉਹਨਾਂ ਕਟਵਾ ਦੇਣਾ, ਤੂੰ ਕਿੰਜ ਆਲਣਾ ਸਾਂਭੇਗਾ ਜਦ ਬਿਰਖ ਉਹਨਾਂ ਕਟਵਾ ਦੇਣਾ, ਤੂੰ ਮਰਦਾ ਚੰਦ ਸਿਆੜਾਂ ਲਈ ਉਹਨਾਂ ਪੂਰਾ ਦੇਸ਼ ਵਕਾ ਦੇਣਾ, ਘਰ ਘਾਟ ਖੇਤ ਖਲਵਾੜ ਤੇਰੇ ਸਭ ਵਿੱਚ ਬਾਜ਼ਾਰ ਖੜਾ ਦਿੱਤੇ, ਤੂੰ ਸਾਂਭੀ ਜਾ ਦਸਤਾਰਾਂ ਨੂੰ ਉਹਨਾਂ ਸਿਰ ਬੋਲੀ ਤੇ ਲਾ ਦਿੱਤੇ, ਘਰ ਘਾਟ ਖੇਤ ਖਲਵਾੜ ਤੇਰੇ ਸਭ ਵਿੱਚ ਬਾਜ਼ਾਰ ਖੜਾ ਦਿੱਤੇ, ਤੂੰ ਸਾਂਭੀ ਜਾ ਦਸਤਾਰਾਂ ਨੂੰ ਉਹਨਾਂ ਸਿਰ ਬੋਲੀ ਤੇ ਲਾ ਦਿੱਤੇ, ਕੱਲ ਪਿੰਡ ਤੇਰੇ ਦੀਆਂ ਜੂਹਾਂ ਨੂੰ ਕਰਕੇ ਬੇਪਰਦ ਬਹਾ ਦੇਣਾ, ਤੂੰ ਮਰਦਾ ਚੰਦ ਸਿਆੜਾਂ ਲਈ ਉਹਨਾਂ ਪੂਰਾ ਦੇਸ਼ ਵਕਾ ਦੇਣਾ, ਤੂੰ ਮਰਦਾ ਚੰਦ ਸਿਆੜਾਂ ਲਈ ਉਹਨਾਂ ਪੂਰਾ ਦੇਸ਼ ਵਕਾ ਦੇਣਾ।
ਅੱਛਾ ਜੱਜ ਸਾਹਿਬ, ਬਹੁਤ ਬਹੁਤ ਖੂਬਸੂਰਤ ਹੈ ਔਰ ਇਸ ਦੇ ਵਿੱਚ ਇੱਕ ਲੜਕੀ ਦੀ ਆਵਾਜ਼ ਹੈ।
ਹਾਂ,
ਉਹ ਲੜਕੀ ਦੀ ਆਵਾਜ਼ ਮਾਸ਼ਾਅੱਲਾ ਕੀ ਕਿੱਥੋਂ ਨੇ ਉਹ ਜਿਸ ਨੇ ਆਵਾਜ਼ ਦਿੱਤੀ ਹੈ ਔਰ ਕੀ ਉਹ ਵੀ ਸਾਹਿਤ ਦੇ ਨਾਲ ਜੁੜੇ ਹੋਏ ਨੇ?
ਹਾਂ, ਉਹਨਾਂ ਦੇ ਜਿਹੜੇ ਪਿਤਾ ਜੀ ਹੈ ਉਹ ਲਿਖਦੇ ਆ, ਲੇਖਕ ਹੈ, ਬਟਾਲਾ ਰਹਿੰਦੇ ਆ।
ਜੀ।
ਸਾਡੇ ਬਹੁਤ ਬਹੁਤ ਸਾਲਾਂ ਤੋਂ, ਪਿਛਲੇ 25-30 ਸਾਲ ਤੋਂ ਮਿੱਤਰ ਨੇ ਤੇ ਇਹ ਉਹਨਾਂ ਦੀ ਬੇਟੀ ਹੈ ਤੇ ਇਹ ਕੋਈ ਪ੍ਰੋਫੈਸ਼ਨਲ ਸਿੰਗਰ ਨਹੀਂ ਹੈ, ਸਕੂਲ 'ਚ ਟੀਚਰ ਹੈ, ਪੜ੍ਹਾਉਂਦੀ ਹੈ ਤੇ ਸਾਹਿਤ ਪੜ੍ਹਨ ਦਾ ਉਹਨੂੰ ਬਹੁਤ ਸ਼ੌਕ ਹੈ, ਸ਼ੌਕੀਆ ਗਾਉਂਦੀ ਹੈ।
ਜੀ। ਆਹਾ। ਆਹਾ।
ਤੇ ਉਹ ਕੋਈ ਕਿਸੇ ਕੋਲ ਮਤਲਬ ਇਸ ਤਰ੍ਹਾਂ ਨਹੀਂ ਕਿ ਕੋਈ ਸਾਜ਼ ਕੁਛ, ਬਸ ਘਰ ਬੈਠ ਕੇ ਆਪਣੇ ਮੋਬਾਈਲ ਤੇ ਉਹ ਰਿਕਾਰਡ ਕਰਦੀ ਹੈ, ਪਰ ਉਹਦੇ ਕੋਲ ਕੋਈ ਕੁਦਰਤੀ ਆਵਾਜ਼ ਦੇ ਜਿਹੜਾ ਤੋਹਫਾ ਹੈ ਕੁਦਰਤ ਦਾ ਉਹਦੇ ਕੋਲ, ਉਹ ਆਵਾਜ਼, ਕਿਉਂਕਿ ਉਹਦੀ ਸਾਹਿਤਕ ਪਿੱਠ ਭੂਮੀ ਹੈ ਇਸ ਕਰਕੇ ਸ਼ਬਦਾਂ ਦੇ ਹਾਵ ਭਾਵ ਤੱਕ ਪਹੁੰਚਣਾ ਇਹ ਬਹੁਤ ਜ਼ਰੂਰੀ ਹੁੰਦਾ ਹੈ ਤੇ ਇਹ ਉਹਨੂੰ ਬਾਖੂਬੀ ਆਉਂਦਾ ਹੈ। ਸਿਰਫ ਆਵਾਜ਼ ਹੀ ਨਹੀਂ, ਕਿਸ ਸ਼ਬਦ ਨਾਲ ਕਿਸ ਜਿਹੜਾ ਮਿਸਰਾ ਉਹਦੇ ਨਾਲ ਆਵਾਜ਼ ਨੂੰ ਕਿੱਥੇ ਕਿਵੇਂ ਲੈ ਕੇ ਜਾਣਾ, ਇਹਦੇ 'ਚ ਉਹਨੂੰ ਬਹੁਤ ਮਹਾਰਤ ਹਾਸਲ ਹੈ ਕੁੜੀ ਨੂੰ।
ਜੱਸਲ ਸਾਹਿਬ, ਕਾਫੀ ਸਫ਼ਰ ਦੇ ਦੌਰਾਨ ਤੁਸੀਂ ਅਕਸਰ ਸੁਰਜੀਤ ਜੱਜ ਸਾਹਿਬ ਦੀ ਗੱਲਬਾਤ ਕਰਦੇ ਸੀ, ਇਹਨਾਂ ਦੀ ਲਿਖਤ ਦੀ, ਔਰ ਦੇਖੋ ਬਾਪੂ ਜੀ ਦੀ ਦਇਆ ਹੋਈ ਕਿ ਅੱਜ ਤੁਹਾਨੂੰ ਜੱਜ ਸਾਹਿਬ ਖੁਦ ਮਿਲੇ ਨੇ ਔਰ ਤੁਸੀਂ ਉਹਨਾਂ ਦੇ ਨਾਲ ਖੜੇ ਹੋ। ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਸਹੋਤਾ ਸਾਹਿਬ, ਜੱਜ ਸਾਹਿਬ ਤਾਂ ਮੈਨੂੰ ਨਹੀਂ ਸੀ ਪਤਾ, ਲੇਕਿਨ ਉਹ ਕੁੜੀ ਦੀ ਆਵਾਜ਼ ਜਿਹੜੀ ਸੀ, ਉਹ ਦਰਦ, ਜਿਵੇਂ ਜੱਜ ਸਾਹਿਬ ਨੇ ਦੱਸਿਆ ਵੀ ਮੈਨੂੰ 94 ਦੇ ਵਿੱਚ ਇਹ ਮਿਲਿਆ, ਪਰ ਮੈਨੂੰ ਇਹ ਲੱਗਦਾ ਵੀ ਇਹਨਾਂ ਦੀ ਦੂਰ ਅੰਦੇਸ਼ੀ ਇੰਨੀ ਜ਼ਿਆਦਾ ਸੀ ਕਿ ਜਿਹੜਾ ਅੱਜ ਸਿਚੁਏਸ਼ਨ ਆ, ਉਹ ਇਹਨੇ 94 ਦੇ ਵਿੱਚ ਲਿਖ ਦਿੱਤੀ।
ਜੀ। ਲਿਖ ਦਿੱਤੀ ਸੀ, ਸਹੀ।
ਇਹਨਾਂ ਦੀ ਦੂਰ ਅੰਦੇਸ਼ੀ ਹੈ। ਉਸ ਵੇਲੇ ਤਾਂ ਹਾਲੇ ਲੋਕਾਂ ਨੂੰ ਇੰਨਾ ਪਤਾ ਨਹੀਂ ਹੋਣਾ, ਪਰ ਇਹਨਾਂ ਦੀ ਦੂਰ ਅੰਦੇਸ਼ੀ ਜਿਹੜੀ ਆ, ਉਹ ਬਹੁਤ ਜ਼ਿਆਦਾ ਨਿਕਲੀ ਵੀ ਇਹਨੀ ਦੇਸ਼ ਵੇਚਣ ਵਾਲਿਆਂ ਨਾਲ ਆਉਣਾ ਹੁਣ ਤੇ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ, ਉਹ ਜਿਹੜੀ ਆ ਬਾਹਰ ਵਿਹੜੇ 'ਚ ਖੜਵਾ ਦਿੱਤੇ ਆ, ਜੋ ਵੀ ਹੈ।
ਓਏ ਹੋਏ।
ਸੋ ਜੱਜ ਸਾਹਿਬ ਦੇ ਨਾਲ ਜਿਸ ਦਿਨ ਆਪਾਂ ਭਵਨ ਦੇ ਉੱਤੇ ਗਾਣਾ ਆਪਾਂ ਉਹ ਲੜਕੀ ਦੀ ਆਵਾਜ਼ ਦੇ ਵਿੱਚ ਬਾਰ-ਬਾਰ ਦੋ ਵਾਰੀ ਮੈਂ ਚਲਾਇਆ, ਲੋਕਾਂ ਨੇ ਲਾਈਕ ਕੀਤਾ।
ਸੁਣਿਆ ਜੀ, ਜੀ।
ਔਰ ਕੁਦਰਤੀ ਮੇਰੇ ਨਾਲ ਉਸ ਦਿਨ ਸੁਰਜੀਤ ਸੁਮਨ ਜੀ ਬੈਠੇ ਸੀ ਔਰ ਉਹਨਾਂ ਕੋਲ ਇਹਨਾਂ ਦਾ ਨੰਬਰ ਸੀ।
ਹੂੰ ਹੂੰ
ਉਹਨਾਂ ਨੇ ਇਹਨਾਂ ਦੇ ਨਾਲ ਫਿਰ ਗੱਲ ਕਰਾਈ, ਪਰ ਕਾਸ਼ ਕਿ ਉਹ ਨੰਬਰ ਜਿਹੜਾ ਉਹਨਾਂ ਦੇ ਆਪਣੇ ਮੋਬਾਈਲ ਤੇ ਸੀ, ਮੇਰੇ ਕੋਲ ਨੰਬਰ ਫੀਡ ਨਹੀਂ ਸੀ।
ਹੂੰ
ਮੈਂ ਕੋਸ਼ਿਸ਼ ਬਹੁਤ ਕੀਤੀ ਵੀ ਗੱਲ ਕਰਾਂਗੇ ਜੱਜ ਸਾਹਿਬ ਦੇ ਨਾਲ, ਸੁਰਜੀਤ ਜੱਜ ਜੀ ਦੇ ਨਾਲ, ਪਰ ਉਹ ਗੱਲ ਹੋ ਨਹੀਂ ਸਕੀ। ਅੱਜ ਜਦੋਂ ਪਤਾ ਲੱਗਾ ਵੀ ਭਵਨ ਤੋਂ ਕੁਝ ਸਾਹਿਤਕਾਰ ਹੋ ਕੇ ਆਏ, ਤਾਂ ਮਨ 'ਚ ਸੋਚਿਆ ਵੀ ਚਲੋ ਇਸੇ ਬਹਾਨੇ ਨਾਲ ਅੱਜ ਦਰਸ਼ਨ ਕਰਦੇ ਹਾਂ, ਕਿਉਂਕਿ ਸਾਡੇ ਰਹਿੰਦੇ ਤਾਂ ਨੇੜੇ ਆ, ਪਰ ਅੱਜ ਜਦੋਂ ਮੇਲ ਹੋਇਆ ਉਹ ਹੋਰ ਵੀ ਬਹੁਤ ਵਧੀਆ ਲੱਗਾ।
ਕਿਆ ਬਾਤ। ਜੀ।
ਸੋ ਜੱਜ ਸਾਹਿਬ ਦੀ ਜਿਹੜੀ ਦੂਰ ਅੰਦੇਸ਼ੀ ਹੈ, ਮੈਂ ਉਹਦੇ ਤੋਂ ਬਹੁਤ ਕਾਇਲ ਹਾਂ ਕਿ ਉਹ ਕਿ ਸਾਹਿਤਕਾਰ ਜਿਹੜੇ ਹਮੇਸ਼ਾ ਉਹ ਦੂਰ ਅੰਦੇਸ਼ੀ ਰੱਖਦੇ ਆ। ਅੱਜ ਹਾਲਾਤ ਇਹਨਾਂ ਦੇ ਜਿਹੜੇ ਗਾਣੇ ਦੇ ਵਿੱਚ ਆ, ਉਹ ਹਾਲਾਤ ਬਿਲਕੁਲ ਬਣ ਚੁੱਕੇ ਆ ਔਰ ਉਹਦੇ ਵਿੱਚ ਇੱਕ ਵੀ ਚੀਜ਼ ਇਹੋ ਜਿਹੀ ਨਹੀਂ ਲੱਗਦੀ ਕਿ ਜਿਹੜੀ ਬਨਾਵਟੀ ਹੋਵੇ, ਅਸਲੀਅਤ ਲੱਗ ਰਹੀ ਹੈ।
ਸੋ ਬਹੁਤ ਬਹੁਤ ਮਿਹਰਬਾਨੀ ਸੁਰਜੀਤ ਜੱਜ ਜੀ ਔਰ ਆਪਣੇ ਜੱਸਲ ਸਾਹਿਬ, ਅਮਰਚੰਦ ਜੀ, ਬਹੁਤ ਬਹੁਤ ਸ਼ੁਕਰੀਆ ਹੈ, ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਸ਼ੁਕਰੀਆ।
ਮਿਹਰਬਾਨੀ, ਸ਼ੁਕਰੀਆ।